ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਹਿਬ ਦਾ ਨਾ ਜਿਵੇਂ ਵਜਨ ਵੁਜਨ ਘੱਟ ਵੱਧ ਆ, ਊਂ ਜਾਨ ਚ ਹੈਗਾ, ਤੇ ਗੁਲਾਬ ਭਲਵਾਨ ਮੈਨੂੰ ਕਹਿੰਦਾ, "ਵਿੱਕੀ ਵੀਰੇ, ਇਹਦਾ ਨਾ ਇੱਕ ਵਾਰੀ ਸਾਰੀ ਪ੍ਰੋਫਾਈਲ ਟੈਸਟ ਕਰਾ ਦੇ, ਜਿੰਨੇ ਟੈਸਟ ਹੁੰਦੇ ਨੇ ਵੀ ਉਹ ਸਾਰੇ ਕਰਾ ਦੇ।" ਤੇ ਮੈਂ ਕਿਹਾ ਚੱਲ ਯਾਰ ਕਰਾ ਲੈਣੇ ਚਾਹੀਦੇ ਨੇ ਨਾ, ਕੋਈ ਵਾਰੀ ਕਰਾਉਣ ਚ ਕੀ ਹਰਜ ਆ। ਚੱਲ ਇਹਦੇ ਕਰਾਏ ਭਾਈ, ਇਹਦੇ ਕੋਈ ਪ੍ਰੋਬਲਮ ਆ ਗਈ ਬਾਡੀ 'ਚ। ਪ੍ਰੋਬਲਮ ਵੀ ਇਹੋ ਜਿਹੀ ਆਈ, ਹਾਂ, ਮੇਰਾ ਮਨ ਘਬਰਾ ਗਿਆ ਇਹਦੀ ਮਾਂ ਦਾ ਵੀ ਯਾਰ ਇਹ ਦੱਸ ਹਜੇ ਨਿੱਕਾ ਜਿਹਾ, ਇਹੋ ਜਿਹੀ ਪ੍ਰੋਬਲਮ ਕਿਵੇਂ ਆ ਗਈ ਹਜੇ, ਤੇ ਵੱਡੇ ਬੰਦਾ ਹੋਵੇ, ਉਮਰ ਚ ਆਵੇ ਤਾਂ ਗੱਲ ਵੱਖਰੀ ਆ। ਤੇ ਮੇਰੀ ਨਾ ਆਤਮਾ ਨਹੀਂ ਮੰਨੀ, ਮੈਂ ਇਹਦੀ ਮਾਂ ਨੂੰ ਕਿਹਾ, ਮੈਂ ਕਿਹਾ ਆਪਾਂ ਨੇ ਇਹਦੀ ਕੇਰਾਂ ਰਿਪੋਰਟ ਫੇਰ ਕਰਾਉਣੀ ਆ ਸਾਹਿਬ ਦੀ। ਚਲੋ ਅਸੀਂ ਅੱਜ, ਮੈਂ ਇਹਨੂੰ ਕਿਹਾ, ਮੈਂ ਕਿਹਾ ਭਾਵੇਂ ਇਹਦੀ ਛੁੱਟੀ ਹੋ ਜਾਵੇ ਅੱਜ ਬੇਸ਼ੱਕ ਦੀ, ਕੋਈ ਗੱਲ ਨਹੀਂ, ਆਪਾਂ ਇਹਦਾ ਰਿਪੋਰਟ ਦੁਬਾਰਾ ਕਰਾਉਣੀ, ਕੱਲ੍ਹ ਨੂੰ ਦਵਾਈ ਲੈਣ ਜਾਣਾ ਸੀ, ਡਾਕਟਰ ਤੋਂ ਟਾਈਮ ਲਿਆ ਹੋਇਆ ਸੀ। ਅਸੀਂ ਬਾਈ ਇਹਦੀ ਅੱਜ ਦੁਬਾਰਾ ਰਿਪੋਰਟ ਕਰਾਈ, ਸਤਿਗੁਰ ਦੀ ਕਿਰਪਾ ਨਾਲ ਰਿਪੋਰਟ 'ਚ ਕੁਛ ਨਹੀਂ ਆਇਆ। ਯਾਨੀ ਮੇਰੇ ਕਹਿਣ ਦਾ ਭਾਵ ਇਹ ਆ ਵੀ ਇੱਕ ਇਹਦੇ ਨਾਲ ਮੈਂ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਆ ਤੇ ਫੇਰ ਆਪਾਂ ਮੇਨ ਮੁੱਦੇ ਤੇ ਆਉਂਦੇ ਆ। ਮੈਂ ਨਾ ਜਦੋਂ ਨਸ਼ੇ ਨੁਸ਼ੇ ਛੱਡੇ, ਉਦੋਂ ਬਾਅਦ ਮੇਰੇ ਇੱਕ ਗੱਠ ਜਿਹੀ ਬਣ ਗਈ। ਗੱਠ ਜਦੋਂ ਬਣੀ, ਮੈਂ ਘਬਰਾ ਗਿਆ ਯਾਰ, ਪਤਾ ਨਹੀਂ ਕੀ ਗੱਲ ਆ। ਮੈਂ ਗਿਆਨ ਸਾਗਰ ਚਲੇ ਗਿਆ ਹਸਪਤਾਲ ਰਾਜਪੁਰੇ। ਉਹਨਾਂ ਨੇ ਇਹਦੇ ਵਿੱਚੋਂ ਲੈ ਕੇ ਸੂਈ ਨਾਲ ਜਿਵੇਂ ਬਲੱਡ ਬਲੂਡ ਲੈਂਦੇ ਨੇ, ਲੈ ਕੇ ਲੈ ਲਿਆ। ਤੇ ਦੂਜੇ ਦਿਨ ਮੈਂ ਜਦੋਂ ਰਿਪੋਰਟ ਲੈਣ ਗਿਆ, ਮੈਨੂੰ ਕਹਿੰਦੇ ਤੈਨੂੰ ਟੀਬੀ ਆ। ਹੁਣ ਸਾਲਾ ਯਕੀਨ ਤਾਂ ਕਰਨਾ ਪੈ ਗਿਆ ਟੀਬੀ ਆ ਵੀ 5 ਸਾਲ ਸਿਗਰਟਾਂ ਪੂਰੀਆਂ ਦੱਬ ਕੇ ਪੀਤੀਆਂ, ਦੋ ਦੋ ਤਿੰਨ ਤਿੰਨ ਡੱਬੀਆਂ, ਵੀ ਯਾਰ ਹੋ ਗਈ ਹੋਊ, ਕੋਈ ਵੱਡੀ ਖਾਸ ਗੱਲ ਨਹੀਂ। ਤੇ 7 ਮਹੀਨੇ ਮੈਂ ਦਵਾਈ ਖਾ ਲਈ ਟੀਬੀ ਦੀ, ਐਡੀਆਂ ਗੋਲੀਆਂ, ਐਡੇ ਐਡੇ ਗੋਲੇ, ਕੋਈ ਉਹ ਫਰਕ ਨਾ ਪਿਆ ਉਸ ਚੀਜ਼ ਨੂੰ, ਉਹ ਵਧੀ ਵਧੀ ਨਹੀਂ ਚੀਜ਼, ਉੱਥੇ ਹੀ ਉਵੇਂ ਸੀ। ਉਦੋਂ ਬਾਅਦ ਚ ਜਦ ਮੈਂ ਹਸਪਤਾਲ ਗਿਆ, ਉਹਨਾਂ ਨੇ ਮੈਨੂੰ ਫਤਿਹਗੜ੍ਹ ਸਾਹਿਬ ਭੇਜਤਾ। ਫਤਿਹਗੜ੍ਹ ਸਾਹਿਬ ਵਾਲੇ ਕਹਿੰਦੇ ਵੀ ਕਈ ਵਾਰੀ ਨਾ ਕਿਸੇ ਨੂੰ 8 ਮਹੀਨੇ ਵੀ ਖਾਣੀ ਪੈਂਦੀ, ਸਾਲੇ ਨੇ 1 ਮਹੀਨਾ ਹੋਰ ਖਵਾਤੀ ਮੈਨੂੰ। ਉਹ ਮੇਰੀ ਪ੍ਰੋਬਲਮ ਫੇਰ ਉਵੇਂ ਦੀ ਉਵੇਂ। ਉਦੋਂ ਬਾਅਦ ਚ ਮੈਨੂੰ ਕਿਸੇ ਬੰਦੇ ਨੇ, ਸਿਆਣੇ ਨੇ ਕਿਹਾ, ਕਹਿੰਦਾ ਮੇਰੀ ਰਿਸ਼ਤੇਦਾਰ ਸੀ ਮਾਮੀ ਮੇਰੀ, ਕਹਿੰਦੀ ਚੱਲ ਮੈਂ ਤੈਨੂੰ ਡੀਐਮਸੀ ਲੈ ਕੇ ਚੱਲਦੀ ਆਂ। ਉੱਥੇ ਪਹਿਲਾਂ ਜੌਬ ਸੀ ਡਾਕਟਰ ਉੱਥੇ ਸੀਗੀ ਮਾਮੀ ਦੀ। ਉੱਥੇ ਉਹਨੇ ਮਤਲਬ ਡਾਕਟਰ ਨੂੰ ਕਿਹਾ ਵੀ ਚੰਗੀ ਤਰ੍ਹਾਂ ਇਹਦੀ ਸਕੈਨ ਸਕੂਨ ਵਗੈਰਾ ਜਿਹੜੀ ਕਰਨੀ ਆ, ਐਂ ਖਾਨਾ ਪੂਰਤੀ ਨਹੀਂ ਕਰਨੀ, ਵਧੀਆ ਢੰਗ ਨਾਲ ਕਰਨੀ। ਉਹਨਾਂ ਨੇ ਉੱਥੇ ਕੀਤੀ ਤਾਂ ਉਹ ਕੁਝ ਵੀ ਨਹੀਂ ਆਇਆ। ਡਾਕਟਰ ਕਹਿੰਦਾ ਕੁਝ ਵੀ ਨਹੀਂ ਹੈਗਾ, ਕੋਈ ਹੈ ਹੀ ਨਹੀਂ ਚੀਜ਼। ਵੀ ਕਹਿਣ ਦਾ ਭਾਵ ਵੀ ਨਾ ਆਪਾਂ ਜਦੋਂ ਇੱਕ ਵਾਰੀ ਰਿਪੋਰਟ ਕਰਾਉਂਦੇ ਹਾਂ, ਕਿਉਂਕਿ ਜਦੋਂ ਕੋਈ ਸਰੀਰ 'ਚ, ਬਾਡੀ 'ਚ ਨੁਕਸ ਆਵੇ ਨਾ, ਦਿਲ ਆਪਾਂ ਬਹੁਤ ਛੇਤੀ ਛੱਡਦੇ ਹਾਂ। ਛੱਡਣਾ ਵੀ ਸੁਭਾਵਿਕ ਗੱਲ ਆ ਹਨਾ, ਕੋਈ ਬਿਮਾਰੀ ਆ ਜਾਵੇ ਸਰੀਰ 'ਚ। ਤੇ ਵੀ ਇੱਕ ਵਾਰ ਯਾਰ ਜੇ ਆਪਾਂ ਰਿਪੋਰਟ ਕਰਾਉਂਦੇ ਹਾਂ ਨਾ, ਉਹਨੂੰ ਮੇਰੇ ਹਿਸਾਬ ਨਾਲ ਇੱਕ ਅੱਧੀ ਵਾਰ ਆਪਾਂ ਨੂੰ ਦੁਬਾਰਾ 2-4 ਦਿਨ ਪਾ ਕੇ ਫੇਰ ਵੀ ਦੁਬਾਰਾ ਕਰਾ ਲੈਣੀ ਚਾਹੀਦੀ ਆ। ਜੇ ਕੋਈ ਡਾਕਟਰ ਕਈ ਵਾਰ ਅੱਜ ਕੱਲ੍ਹ ਕਿਉਂਕਿ ਕੰਮ ਚੱਲਿਆ ਹੋਇਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਵਿੱਚ ਵਿੱਚ ਕੁਝ ਡਾਕਟਰ ਹੈਗੇ ਨੇ ਇਹੋ ਜਿਹੇ ਜਿਹੜੇ ਭਾਵੇਂ ਜਿਹੜੀ ਚੀਜ਼ ਦਵਾਈ ਨਾਲ ਵੀ ਠੀਕ ਹੋਣੀ ਆ, ਉਹਨੂੰ ਜਦੇ ਕਹਿੰਦੇ ਨੇ ਇਹਦਾ ਆਪਰੇਸ਼ਨ ਹੋਊਗਾ, ਇਹਦਾ ਤਾਂ ਆਪਰੇਟ ਹੋਊਗਾ। ਮੇਰੇ ਭਾਣਜੇ ਨਾਲ ਵੀ ਐਂ ਹੋਇਆ ਤੇ ਹੈ ਕੁਛ ਨਹੀਂ ਸੀ। ਇੱਕ ਡਾਕਟਰ ਕਹਿੰਦਾ ਆਪਰੇਸ਼ਨ ਹੋਊ, ਦੂਜੇ ਡਾਕਟਰ ਕੋਲ ਸਰਹਿੰਦ ਲੈ ਕੇ ਗਏ, ਉਹਨੇ 15 ਦਿਨ ਦੀ ਦਵਾਈ ਦਿੱਤੀ, ਉਹ ਠੀਕ ਹੋ ਗਿਆ। ਵੀ ਕਹਿਣ ਦਾ ਮਤਲਬ ਵੀ ਯਾਰ ਆਪਣਾ ਨਾ ਇੱਕ ਵਾਰੀ ਦੋ ਵਾਰ ਜ਼ਰੂਰ ਰਿਪੋਰਟ ਕਰਾਇਆ ਕਰੋ, ਕੋਈ ਨਹੀਂ 500-700 ਰੁਪਈਆ ਹੀ ਆ। ਜੇ ਹੁਣ ਇਹਨੂੰ 3-4 ਮਹੀਨੇ ਦਵਾਈ ਖਵਾ ਦਿੰਦੇ, ਠੀਕ ਆ, ਉਦੋਂ ਬਾਅਦ ਰਿਪੋਰਟ ਫਿਰ ਨਾਰਮਲ ਆਉਣੀ ਆਉਣੀ ਸੀ। ਉਦੋਂ ਬਾਅਦ ਇਹਦੇ ਜਿਹੜਾ ਖਾਣ ਪੀਣ ਚ ਆਹ ਪਰਹੇਜ਼ ਕਰ, ਉਹ ਕਰ, ਕਿੰਨਾ ਕੁਛ, ਜਾਣੀ ਸਾਡੀ ਜਿਹੜੀ ਦਿਮਾਗ ਤੇ ਟੈਨਸ਼ਨ ਰਹਿਣੀ ਸੀ ਉਹ ਅੱਡ। ਸੋ ਇੰਨੀ ਕੁ ਬੇਨਤੀ ਸੀ, ਵੀਡੀਓ ਤਾਂ ਬਣਾਈ ਆ ਵੀ ਕਦੇ ਵੀ ਕੋਈ ਚੀਜ਼ ਆ ਤਾਂ ਉਹਨੂੰ ਗੌਰ ਜ਼ਰੂਰ ਕਰ ਲਿਆ ਕਰੋ। ਧੰਨਵਾਦ।